ਹਾਂਜੀ ਦੋਸਤੋ, ਜਿਹੜਾ ਕਿ ਨਾ ਪਸ਼ੂਆਂ ਦਾ ਅੱਜ ਕੱਲ੍ਹ ਨਵਾਂ ਕੰਮ ਸ਼ੁਰੂ ਕਰਦਾ ਹੈ, ਪਿੰਡ ਦੇ ਵਿੱਚ ਰਹਿ ਕੇ, ਰਿਹਾਇਸ਼ੀ ਜਗ੍ਹਾ ਦੇ ਵਿੱਚ ਰਹਿ ਕੇ ਜਾਂ ਖੇਤਾਂ 'ਚ ਰਹਿ ਕੇ। ਉੱਥੇ ਤਾਂ ਖੇਤਾਂ 'ਚ ਤਾਂ ਸਾਰੀਆਂ ਸਹੂਲਤਾਂ ਮਿਲ ਜਾਂਦੀਆਂ ਨੇ ਪਸ਼ੂਆਂ ਵਾਸਤੇ, ਹਵਾ ਪਾਣੀ ਦਾ ਵੀ, ਧੁੱਪ ਦਾ ਵੀ। ਇੱਥੇ ਜਦੋਂ ਪਿੰਡ 'ਚ ਆਪਾਂ ਘਰ 'ਚ ਪਾਉਂਦੇ ਹਾਂ, ਸ਼ੈੱਡ ਪਾਉਂਦੇ ਹਾਂ ਪਸ਼ੂਆਂ ਵਾਲਾ, ਉਰੇ ਬਾਹਰਲੀ ਹਵਾ ਤਾਂ ਲੱਗਦੀ ਨਹੀਂ। ਦੇਖੋ, ਇੱਥੇ ਤਾਂ ਆਪਾਂ ਨੂੰ ਪੱਕਿਆਂ ਦੀ ਯਾਰ ਮੁੱਲ ਦੀ ਹਵਾ ਲੱਗਦੀ ਹੈ। ਬਾਕੀ ਜੇ ਧੁੱਪ ਨਹੀਂ ਲੱਗਦੀ, ਪਸ਼ੂਆਂ ਦਾ ਰੰਗ ਵੀ ਜਿਹੜਾ ਲਾਲ ਚਿੱਟਾ ਹੋ ਜਾਂਦਾ, ਕਾਲੇ ਪਸ਼ੂਆਂ ਤੋਂ ਲਾ ਲਓ ਵੀ ਪਸ਼ੂਆਂ ਦਾ ਪਿੰਡਾ ਲਾਲ ਹੋ ਜਾਂਦਾ। ਪਸ਼ੂਆਂ ਨੂੰ ਧੁੱਪ ਵੀ ਲੱਗਣੀ ਜ਼ਰੂਰੀ ਹੈ। ਜੇ ਪਸ਼ੂਆਂ ਨੂੰ ਧੁੱਪ ਲੱਗਦੀ ਹੈ, ਵਿਟਾਮਿਨ ਡੀ ਮਿਲਦਾ ਪਸ਼ੂਆਂ ਨੂੰ, ਰੰਗ ਕਾਲਾ ਹੁੰਦਾ ਪਸ਼ੂਆਂ ਦਾ, ਇਮਿਊਨਿਟੀ ਦਾ ਵੀ ਫਰਕ ਪੈਂਦਾ ਪਸ਼ੂਆਂ ਦਾ। ਜਦੋਂ ਇੱਕ ਥਾਂ 'ਤੇ ਖੜ੍ਹੇ ਰਹਿੰਦੇ ਨੇ ਪਸ਼ੂ, ਸੋਹਲ ਵੀ ਹੁੰਦੇ ਨੇ। ਜਦੋਂ ਬਾਹਰੇ ਤੁਰਦੇ ਫਿਰਦੇ ਨੇ, ਪਸ਼ੂਆਂ ਦੀ ਇਮਿਊਨਿਟੀ ਬਣੀ ਰਹਿੰਦੀ ਹੈ, ਹਾਜ਼ਮਾ ਵੀ ਬਣਿਆ ਰਹਿੰਦਾ। ਬਾਕੀ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਹੈ, ਜਦੋਂ ਆਪਾਂ ਪਿੰਡ ਦੇ ਵਿੱਚ ਕੋਈ ਸ਼ੈੱਡ ਬਣਾਉਂਦੇ ਹਾਂ, ਉਹ ਸ਼ੈੱਡ ਆ ਉਹ ਹਵਾਦਾਰ ਹੋਣਾ ਚਾਹੀਦਾ, ਧੁੱਪ ਵੀ ਲੱਗਣੀ ਜ਼ਰੂਰੀ ਹੈ। ਕੁਦਰਤ ਵੱਲੋਂ ਕੋਈ ਹਵਾ ਦਾ ਪ੍ਰੈਸ਼ਰ ਭਰ ਜੇ, ਜਿਹੜੀਆਂ ਚਾਦਰਾਂ ਵੀ ਚੱਕੀਆਂ ਜਾ ਸਕਦੀਆਂ ਨੇ। ਬਾਕੀ ਧੁੱਪ ਵੀ ਜ਼ਰੂਰੀ ਹੈ, ਹਵਾ ਵੀ ਲੱਗਣੀ ਜ਼ਰੂਰੀ ਹੈ, ਕੁਦਰਤੀ ਹਵਾ। ਬਸ ਇਹੀ ਬਣਾਉਣ ਦਾ ਮਕਸਦ ਸੀ ਵੀ ਸੋਚ ਸਮਝ ਕੇ ਬਣਾਇਆ ਜਾਵੇ, ਨਕਸ਼ੇ ਦੇ ਥਰੂ ਹੀ ਬਣਾਇਆ ਜਾਵੇ, ਵੀ ਬਾਅਦ 'ਚੋਂ ਆਪਾਂ ਨੂੰ ਪਛਤਾਉਣਾ ਨਾ ਪਵੇ। ਅੱਜ ਕੱਲ੍ਹ ਕੀ ਹੈ, ਮਹਿੰਗਾਈ ਹੈ, ਜਦੋਂ ਆਪਾਂ ਕੋਈ ਨਾ ਕੋਈ ਕੰਮ ਤੋਰਦੇ ਹਾਂ, ਮਹਿੰਗਾਈ ਬਹੁਤ ਆ, ਪੈਸੇ ਬਹੁਤ ਲੱਗਦੇ ਨੇ, ਦੁਬਾਰੇ ਦੁਬਾਰੇ ਕੰਮ ਆ ਜਿਹੜਾ ਉਹ ਹੁੰਦਾ ਨਹੀਂ ਹੈਗਾ। ਇੱਕ ਵਾਰੀ ਜਿਹੜਾ ਸੋਚ ਸਮਝ ਕੇ ਕੀਤਾ ਜਾਵੇ। ਕੀ ਆ ਸਾਰਾ ਨਾ ਪਸ਼ੂਆਂ ਦਾ ਸ਼ੈੱਡ ਆ ਜਿਹੜਾ ਸਾਰਾ ਡੱਬਾ ਬੰਦ ਹੈ, ਬਾਹਰਲੀ ਹਵਾ ਨਹੀਂ ਕ੍ਰੋਸ ਹੁੰਦੀ, ਨਾ ਲੱਗੇ। ਇਹ ਪੱਖਿਆਂ ਵਾਲੀ ਹਵਾ ਲੈਣੀ ਪੈਂਦੀ ਆਪਾਂ ਨੂੰ, ਨਾ ਰੌਸ਼ਨੀ ਦਾ ਪ੍ਰਬੰਧ ਹੈ, ਨਾ ਕੀ ਉੱਤੇ ਪੱਖਿਆਂ ਦਾ ਪ੍ਰਬੰਧ ਹੈ ਜਿਹੜੀ ਹੁਮਸ ਨੂੰ ਰੋਕ ਸਕੇ। ਦਿੱਕਤਾਂ ਕਾਫੀ ਆ ਜਾਂਦੀਆਂ ਨੇ।